ਬੇਨਤੀ ਹੈ, ਜਿਹੜੇ ਇੱਕ ਮਿੰਟ ਮੇਰੇ ਗੱਲ ਸੁਣ ਲਿਓ, ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਇਹ ਪ੍ਰਧਾਨ ਬਣਨਾ ਚਾਹੁੰਦੇ ਆ ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਓ, ਕਿਉਂ ਆਉਣਾ ਬਈ?
ਭਾਈ, ਥੋੜਾ ਸਾਈਡ ਦੇ ਦਿਓ।
ਇੱਕ ਮਿੰਟ, ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ ਜੀ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਸਾਡੀ ਪਾਰਟੀ ਦੇ ਵਿੱਚ ਹੀ ਨਹੀਂ ਹੈਗਾ ਕਿ ਰੌਲਾ ਪਾਓਗੇ ਤਾਂ ਵੱਡੇ ਬਣ ਜਾਓਗੇ। ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਮੈਂ ਹੁਣ ਮੂਹਰੇ, ਮੈਂ ਪ੍ਰਧਾਨ ਬਣਨਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ 4:45 ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ, ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ। ਬੇਨਤੀ ਹੈ, ਜਿਹੜੇ ਇੱਕ ਮਿੰਟ ਮੇਰੇ ਗੱਲ ਸੁਣ ਲਿਓ, ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਇਹ ਪ੍ਰਧਾਨ ਬਣਨਾ ਚਾਹੁੰਦੇ ਆ। ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਓ, ਕਿਉਂ ਆਉਣਾ ਬਈ?
ਭਾਈ, ਥੋੜਾ ਸਾਈਡ ਦੇ ਦਿਓ।
ਇੱਕ ਮਿੰਟ, ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ ਜੀ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਸਾਡੀ ਪਾਰਟੀ ਦੇ ਵਿੱਚ ਹੀ ਨਹੀਂ ਹੈਗਾ ਕਿ ਰੌਲਾ ਪਾਓਗੇ ਤਾਂ ਵੱਡੇ ਬਣ ਜਾਓਗੇ। ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਮੈਂ ਹੁਣ ਮੂਹਰੇ, ਮੈਂ ਪ੍ਰਧਾਨ ਬਣਨਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਤੁਹਾਨੂੰ ਜਾਣਦਾ ਨਹੀਂ।
ਮੈਂ 4:45 ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ, ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ।